ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਉਹ ਅੱਜ ਹੋਈ, ਜਿਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਪੰਜ ਚਾਰ ਮੁੱਦੇ ਜਿਹੜੇ ਉਹ ਬਹੁਤ ਜ਼ਰੂਰੀ ਆ, ਉਹ ਸਾਰੇ ਡਿਸਕਸ ਵੀ ਕੀਤੇ ਗਏ। ਉਹਨਾਂ ਦੇ ਵਿੱਚ ਸਭ ਤੋਂ ਮੋਢਾ ਵੱਡਾ ਮੁੱਦਾ ਜਿਹੜਾ ਉੱਭਰ ਕੇ ਸਾਹਮਣੇ ਆਇਆ ਕਿ ਸੈਂਟਰ ਦੀ ਸਰਕਾਰ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਕੁਛ ਮਾਫ ਕਰਨ ਲਈ ਤੇ ਕੁਛ ਜਿਹੜੀਆਂ ਉਹ ਕਮਿਊਟ ਕਰਕੇ ਉਮਰ ਕੈਦ 'ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ। ਬਕਾਇਦਾ ਪਹਿਲਾਂ ਐਲਾਨ ਹੋਇਆ, ਫਿਰ ਨੋਟੀਫਿਕੇਸ਼ਨ ਹੋਈ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਲਈ ਇਹ ਐਲਾਨ ਹੋਇਆ ਸੀ। ਐਲਾਨ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵੀ ਹੋ ਗਈ ਬਕਾਇਦਾ ਤੌਰ ਤੇ, ਉਹ ਕਾਪੀਆਂ ਵੀ ਮੌਜੂਦ ਆ। ਅੱਜ ਇਹ ਡਿਸਕਸ ਹੋਇਆ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਧਰਤੀ ਤੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸਾਰਿਆਂ ਧਰਮਾਂ ਨੂੰ ਸੁਰੱਖਿਅਤ ਰੱਖਣ ਲਈ ਸਿੱਖ ਪੰਥ ਦੇ ਬਾਨੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਿਹਾ ਤੇ ਜੇਲ੍ਹਾਂ ਦੇ ਵਿੱਚ ਵੀ ਸਤਿਗੁਰੂ ਜੀ ਨੂੰ ਜਾਣਾ ਪਿਆ, ਤੇ ਸਤਿਗੁਰੂ ਜੀ ਨੇ ਉਹ ਜਿਹੜੀ ਇੱਕ ਰੀਤ ਚਲਾਈ ਸੀ ਸਰਬੱਤ ਦੇ ਭਲੇ ਦੀ, ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਦੀ, ਉਹ ਨਿਰੰਤਰ ਅੱਜ ਤੱਕ ਉਵੇਂ ਜਾਰੀ ਆ ਸਿੱਖ ਪੰਥ ਦੇ ਵਿੱਚ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਧਰਮ ਦੀ ਰੱਖਿਆ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਉਹ ਪ੍ਰਣਾਲੀ ਤਹਿਤ ਆਪਣਾ ਸੀਸ ਦਾ ਬਲੀਦਾਨ ਦਿੱਲੀ ਦੀ ਧਰਤੀ ਤੇ ਜਾ ਕੇ ਕੀਤਾ, ਜਿਹਦੇ ਵਿੱਚ ਤਿੰਨ ਮਹਾਨ ਸਿੱਖ ਵੀ ਸ਼ਾਮਲ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੇ ਦੇਸ਼ ਦੇ ਹੋਮ ਮਿਨਿਸਟਰ ਪਾਸੋਂ ਇਹ ਮੰਗ ਕਰਦੀ ਆ ਕਿ ਆਹ ਸਮਾਂ ਆ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤਿੰਨ ਸੌ ਪੰਜਵੇਂ ਪੰਜਾਹਵੀਂ ਸ਼ਹੀਦੀ ਗੁਰਪੁਰਬ ਮਨਾ ਰਹੇ ਸਾਰੇ ਪੰਜਾਬ ਦੇ ਨਹੀਂ, ਦੇਸ਼ ਵਿਦੇਸ਼ 'ਚ ਸਾਰੇ ਸਿੱਖ ਵੀ ਤੇ ਸਾਰੇ ਸੈਕਟ ਵੀ ਇਕੱਠੇ ਹੋ ਕੇ ਉਹ ਜਿਹੜੀ ਨੋਟੀਫਿਕੇਸ਼ਨ ਵੀਹ ਸੌ ਉੱਨੀ ਵਾਲੀ ਉਹ ਤੁਰੰਤ ਲਾਗੂ ਕੀਤੀ ਜਾਵੇ।
ਕਿਉਂਕਿ ਮੈਂ ਸਮਝਦਾ ਇਹ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਊਗੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਸਿੱਖ ਕੌਮ ਨੂੰ ਵੀ, ਕਿਉਂਕਿ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਜਾਂ ਭਾਈ ਬਲਵੰਤ ਸਿੰਘ ਰਾਜੋਆਣਾ ਬੈਠੇ ਆ, ਉਹ ਸਰਕਾਰ ਆਪਣਾ ਵਾਅਦਾ ਪੂਰਾ ਕਰੇ, ਇਹ ਅੱਜ ਮੁੱਖ ਤੌਰ ਤੇ ਉੱਤੇ ਸਾਡਾ ਡਿਸਕਸ ਹੋਇਆ। ਦੂਸਰਾ ਜਿਹੜਾ ਸਭ ਤੋਂ ਇੱਕ ਦੁਖਦਾਈ ਘਟਨਾ ਪਿਛਲੇ ਦਿਨੀ ਸ਼੍ਰੀਨਗਰ ਵਿਖੇ ਵਾਪਰੀ ਸੀ, ਉਹਦੀ ਵੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਉਹਨੂੰ ਸਿੱਖ ਪੰਥ ਦੀ ਇੱਕ ਮਹਾਨ ਪੀੜਾ ਵੀ ਦੱਸਿਆ ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ ਤੇ ਆਪਾਂ ਭੰਗੜੇ ਪਾ ਰਹੇ ਹਾਂ ਤੇ ਉੱਥੇ ਗਾਣੇ ਗਾਏ ਜਾ ਰਹੇ ਆ, ਉਹ ਵੀ ਜਿਹੜੇ ਪ੍ਰਬੰਧਕ ਕਰਤਾ ਉਹਨਾਂ ਦੀ ਹਾਜ਼ਰੀ ਦੇ ਵਿੱਚ। ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਚਲਿਆ ਗਿਆ, ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਗਾਂਹ ਹਮਾਕਤ ਨਾ ਕਰ ਸਕੇ ਇਹੋ ਜਿਹੀ, ਕਿਉਂਕਿ ਏਡੀ ਵੱਡੀ ਸ਼ਤਾਬਦੀ ਹੋਵੇ ਤੇ ਸ਼ਤਾਬਦੀ ਨੂੰ ਆਪਾਂ ਇਸ ਤਰਜ਼ ਤੇ ਰੋਲਣ ਦਾ ਯਤਨ ਕਰੀਏ ਕਿ ਸਿੱਖਾਂ ਦੇ ਜਿਹੜੇ ਆ ਉਹ ਜ਼ਖਮ ਹੁੰਦੇ ਇਸ ਗੱਲ ਦੇ ਨਾਲ। ਦੇਸ਼ ਤੇ ਵਿਦੇਸ਼ ਦੇ ਵਿੱਚ ਹਰ ਇੱਕ ਨੇ ਇਸ ਗੱਲ ਨੂੰ ਬਹੁਤ ਵੱਡਾ ਪੀੜਾ ਮਹਿਸੂਸ ਕੀਤੀ ਆ। ਸੋ ਇਹ ਵੀ ਅੱਜ ਦੀ ਐਗਜ਼ੈਕਟਿਵ ਦੇ ਵਿੱਚ ਡਿਸਕਸ ਹੋਇਆ ਕਿ ਇਹਨਾਂ ਤੇ ਤੁਰੰਤ ਸ਼੍ਰੀ ਅਕਾਲ ਤਖਤ ਸਾਹਿਬ ਜੋ ਬਣਦੀ ਕਾਰਵਾਈ ਕਰਕੇ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਉਹ ਰੋਕੀਆਂ ਜਾਣ। ਤੀਸਰਾ ਜਿਹੜਾ ਸਾਡੇ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਂ ਦੇ ਉੱਤੇ ਸ੍ਰੀ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਚੱਲ ਰਹੀ ਹੈ, ਉਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਉਹ ਉੱਥੇ ਆਉਂਦੀਆਂ, ਉਹਨਾਂ ਦੇ ਲੰਗਰ ਦਾ ਪ੍ਰਬੰਧ ਜਿਹੜਾ ਉਹ ਸ੍ਰੀ ਗੁਰੂ ਰਾਮਦਾਸ ਲੰਗਰ ਚੋਂ ਕੀਤਾ ਜਾਊਗਾ, ਤਾਂ ਕਿ ਕੋਈ ਵੀ ਉੱਥੇ ਚਾਹੇ ਅਟੈਂਡੈਂਟ ਆ ਚਾਹੇ ਪੇਸ਼ੈਂਟ ਆ, ਉਹ
ਹਸਪੀਟਲ।
ਗੁਰੂ ਨਾਨਕ ਹਸਪੀਟਲ ਸੌਰੀ, ਉਹ ਉੱਥੇ ਕੋਈ ਭੁੱਖਾ ਨਾ ਰਹੇ, ਉਹਨੂੰ ਸਾਰਿਆਂ ਨੂੰ ਜਿਹੜਾ ਆ ਉਹ ਲੰਗਰ ਮੁਹੱਈਆ ਕੀਤਾ ਜਾਵੇ। ਉਹਦੇ ਨਾਲ ਦੀ ਨਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹ ਸ਼ਹੀਦੀ ਪੁਰਬ ਨੂੰ ਸਮਰਪਿਤ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਵਿਖੇ ਚੇਅਰ ਜਿਹੜੀ ਆ ਉਹ ਸਥਾਪਿਤ ਕੀਤੀ ਜਾਊਗੀ, ਜਿਹਦੀ ਬਕਾਇਦਾ ਤੌਰ ਤੇ ਅੱਜ ਮਤਾ ਤਾਂ ਪੈ ਗਿਆ, ਪਰ ਕਿਉਂਕਿ ਯੂਨੀਵਰਸਿਟੀ ਦੀ ਆਪਣੀ ਸੈਨੇਟ ਹੁੰਦੀ ਆ, ਉਹ ਸੈਨੇਟ ਦੇ ਵਿੱਚ ਉਸ ਯੂਨੀਵਰਸਿਟੀ ਨੂੰ ਇਹ ਹਦਾਇਤ ਕੀਤੀ ਗਈ ਆ ਉਹਨਾਂ ਨੂੰ ਵੀ ਇਹ ਬਣਦੀ ਕਾਰਵਾਈ ਕਰਕੇ ਤੁਰੰਤ ਇਹਨੂੰ ਵੀ ਜਿਹੜਾ ਹੋਂਦ ਦੇ ਵਿੱਚ ਲਿਆਉਣ। ਦੂਸਰਾ ਜਿਹੜਾ ਕਰਤਾਰਪੁਰ ਦਾ ਲਾਂਘਾ, ਇਹ ਕਿਉਂਕਿ ਬੜੀ ਇੱਕ ਸਾਡੀ ਤਰਾਸਦੀ ਬਣ ਗਈ ਕਿ ਹਰ ਇੱਕ ਜਾਣ ਨੂੰ ਉੱਥੇ ਲੋਚਦਾ, ਪਰ ਉਹ ਪੇਚੀਦਾ ਇੰਨੇ ਕੁ ਮਸਲੇ ਆ ਕਿ ਆਮ ਬੰਦਾ ਹਰਕਤ ਨਹੀਂ ਕਰਦਾ। ਪਹਿਲਾਂ ਤਾਂ ਉਹ ਜਾਂਦਾ ਸੁਵਿਧਾ ਕੇਂਦਰ ਦੇ ਵਿੱਚ, ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ, ਤੇ ਫਿਰ ਉਹਦੇ ਲਈ ਕੋਲ ਜੇ ਜਾਣ ਨੂੰ ਉੱਥੇ ਜਮ੍ਹਾਂ ਕਰਾਉਣ ਨੂੰ ਵੀਹ ਡਾਲਰ ਹੈ ਨਹੀਂ। ਅਸੀਂ ਅਕਸਰ ਹਰ ਇੱਕ ਤਕਰੀਬਨ ਹਾਊਸ ਦੇ ਵਿੱਚ, ਜਨਰਲ ਹਾਊਸ 'ਚ ਇਸ ਗੱਲ ਦੀ ਮੰਗ ਰੱਖਦੇ ਹਾਂ ਕਿ ਸ਼ਰਤਾਂ ਤੁਰੰਤ ਹਟਾਈਆਂ ਜਾਣ, ਆਧਾਰ ਕਾਰਡ ਨੂੰ ਮੰਨ ਲਿਆ ਜਾਵੇ, ਕਿਉਂਕਿ ਸਿੱਖ ਪੰਥ ਦੇ ਬਹੁਤ ਸਾਰੇ ਸਥਾਨ ਜਿਹੜੇ ਆ ਉਹ ਵਿਦੇਸ਼ਾਂ ਦੇ ਵਿੱਚ, ਉੱਥੇ ਆਪਣੇ ਪਾਕਿਸਤਾਨ ਦੇ ਵਿੱਚ ਰਹਿ ਗਏ ਆ, ਤੇ ਸਿੱਖ ਦੀ ਚਾਹਨਾ ਹੁੰਦੀ ਆ ਕਿ ਮੈਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਥਾਨ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਧਰਤੀ ਤੇ ਜਾ ਕੇ ਨਤਮਸਤਕ ਹੋਵਾਂ। ਇੱਕ ਸਾਡੇ ਪਿਛਲੇ ਦਿਨੀ ਸਕਦਾ ਪਿਛਲੇ ਸਮਿਆਂ ਦੌਰਾਨ ਇੱਕ ਨਿਸ਼ਚੈ ਅਕੈਡਮੀ ਜਿਹੜੀ ਆ, ਪ੍ਰਸ਼ਾਸਕੀ ਸੇਵਾਵਾਂ ਅਕੈਡਮੀ, ਉਹ ਸਥਾਪਿਤ ਕੀਤੀ ਗਈ ਆ, ਜਿਹਦੇ ਵਿੱਚ ਚੰਡੀਗੜ੍ਹ ਵਿਖੇ ਆਈ ਏ ਐਸ ਤੇ ਆਈ ਪੀ ਐਸ ਦੇ ਤੇ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਬਹਾਦਰਗੜ੍ਹ ਵਿਖੇ ਇੰਸਟੀਚਿਊਟ ਵਿਖੇ ਉਹ ਜੁਡੀਸ਼ਰੀ ਦੀ ਜਿਹੜੀ ਉਹ ਅਕੈਡਮੀ ਉੱਥੇ ਜਿਹੜੀ ਆ ਉਹ ਤਿਆਰ ਕੀਤੀ ਗਈ, ਜਿਹਦੇ ਵਿੱਚ ਤਕਰੀਬਨ ਸਾਡੇ ਇੱਕ ਇੱਕ ਸਾਲ ਦੇ ਬੱਚੇ ਬੈਚ ਦੇ ਆਪਣੇ ਉਹ ਟ੍ਰੇਨਿੰਗਾਂ ਲੈ ਕੇ ਹੁਣ ਆਪਣੇ ਘਰਾਂ ਨੂੰ ਚੱਕੇ ਤਿਆਰੀ ਕਰਦੇ, ਤੇ ਉਹਨਾਂ ਨੂੰ ਅਸੀਂ ਆਨਲਾਈਨ ਉਹ ਉਹਨਾਂ ਦੀਆਂ ਕਲਾਸਾਂ ਵੀ ਲੈਂਦੇ, ਕਿਉਂਕਿ ਨਵੇਂ ਬੱਚੇ ਹੁਣ ਦਾਖਲ ਹੋ ਗਏ ਆ, ਤੇ ਪੁਰਾਣਿਆਂ ਨੂੰ ਵੀ ਰਿਮਾਈਂਡ ਕਰਾਉਣ ਲਈ ਰਿਮਾਈਂਡ ਕਰਾਉਣ ਲਈ ਉਹਨਾਂ ਨੂੰ ਅਸੀਂ ਬਕਾਇਦਾ ਤੌਰ ਤੇ ਆਨਲਾਈਨ ਜਿਹੜਾ ਉਹਨਾਂ ਨਾਲ ਸੰਪਰਕ ਕਰਦੇ ਹਾਂ ਤੇ ਉਹ ਸਾਡੇ ਨਾਲ ਸੰਪਰਕ ਕਰਦੇ ਆ। ਇਹ ਤੋਂ ਇਲਾਵਾ ਜਿੰਨੇ ਸਾਡੇ ਇੰਸਟੀਟਿਊਸ਼ਨ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਜੂਕੇਸ਼ਨ ਅਦਾਰੇ, ਉਹਨਾਂ ਦੇ ਵਿੱਚ ਅਸੀਂ ਐਤਕੀ ਤੋਂ ਇੱਕ ਐਨ ਡੀ ਏ ਸਬਜੈਕਟ ਦੇ ਤੌਰ ਦੇ ਉੱਤੇ, ਇੱਕ ਪ੍ਰੈਕਟੀਕਲ ਤੌਰ ਦੇ ਉੱਤੇ ਇਹ ਵੀ ਅਸੀਂ ਐਤਕੀ ਲਾਂਚ ਕੀਤੀ ਆ। ਭਾਵੇਂ ਫਤਿਹਗੜ੍ਹ ਪਹਿਲਾਂ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਕਾਲਜ ਦੇ ਵਿੱਚ ਇਹ ਚੱਲ ਰਿਹਾ, ਤੇ ਉਹਦੇ ਵਿੱਚ ਸਾਡੇ ਕੁਝ ਬੱਚੇ ਸਿਲੈਕਟ ਵੀ ਹੋਏ ਆ ਜਿਹੜੇ ਡਾਇਰੈਕਟ ਅਫਸਰ ਬਣੇ ਆ, ਤੇ ਹੁਣ ਐਤਕੀ ਇਹਦੇ ਤਹਿਤ ਬਾਰਾਂ ਸੌ ਬੱਚਿਆਂ ਨੇ ਸਾਡੇ ਕੋਲ ਸਕਰੀਨਿੰਗ ਤੇ ਵਿਦਿਆਰਥੀਆਂ ਨੇ ਭਾਗ ਲਿਆ ਸੀ, ਜਿਹਦੇ ਵਿੱਚੋਂ ਲਗਭਗ ਛੇ ਸੌ ਬੱਚੇ ਜਿਹੜੇ ਆ ਉਹ ਵਿਦਿਆਰਥੀ ਚੁਣੇ ਵੀ ਗਏ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਆਪਣੇ ਐਜੂਕੇਸ਼ਨ ਅਦਾਰਿਆਂ ਦੀ ਪ੍ਰਮੋਸ਼ਨ ਲਈ ਤੇ ਸਮੇਂ ਦੇ ਹਾਣੀ ਬਣਨ ਲਈ ਇਹ ਯੋਗ ਉਪਰਾਲੇ ਕੀਤੇ ਜਾ ਰਹੇ ਆ। ਹਾਲ ਦੀ ਘੜੀ ਉਹ ਨਿਸ਼ਚੈ ਅਕੈਡਮੀ ਦੇ ਵਿੱਚ ਸਾਡੇ ਕੋਲ ਅੰਮ੍ਰਿਤਧਾਰੀ ਬੱਚੇ ਤੇ ਸਾਬਤ ਸੂਰਤ ਤੇ ਆਉਂਦੇ ਆ, ਤੇ ਹੁਣ ਅਸੀਂ ਉਹਦੇ ਵਿੱਚ ਕੋਈ ਵਾਧਾ ਕਰਨ ਲਈ ਵੀ ਸੋਚ ਰਹੇ ਹਾਂ। ਸੋ ਅੱਜ ਦੀ ਇਸ ਐਗਜ਼ੈਕਟਿਵ ਦੇ ਵਿੱਚ ਲਗਭਗ ਸਾਰੇ ਜਿਹੜੇ ਆ ਮੈਂ ਤੁਹਾਡੇ ਨਾਲ ਮੁੱਦੇ ਹਾਸਲ ਆਪਣੇ ਸਾਂਝੇ ਕੀਤੇ ਆ, ਇਹ ਸਾਰੇ ਜਿਹੜੇ ਆ ਉਹ ਅੱਜ ਬੈਠ ਕੇ ਡਿਸਕਸ ਹੋਏ ਆ। ਸੋ ਦੂਜਾ, ਕਿਉਂਕਿ ਸਮੇਂ-ਸਮੇਂ ਤੇ ਸਾਡੇ ਕੋਲ ਮੰਗ ਵੀ ਆਉਂਦੀ ਰਹਿੰਦੀ ਆ ਤੇ ਉਹ ਪਵਿੱਤਰ ਸਥਾਨ ਸਾਡਾ ਸੱਚਖੰਡ ਸ੍ਰੀ ਹਜ਼ੂਰ ਅਬਜਲ ਨਗਰ ਨਾਂਦੇੜ, ਉਹਨਾਂ ਵੱਲੋਂ ਮੰਗ ਆਈ ਸੀ ਦੋ ਸੌ ਸਰੂਪ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ, ਉਹ ਵੀ ਉਹਨਾਂ ਨੂੰ ਅੱਜ ਦੀ ਐਗਜ਼ੈਕਟਿਵ ਦੇ ਵਿੱਚ ਕਿਹਾ, ਉਹ ਕਿਉਂਕਿ ਅਸੀਂ ਆਪ ਪਹੁੰਚਾਵਾਂਗੇ, ਸਾਡਾ ਆਪਣਾ ਸਾਰਾ ਸਿਸਟਮ ਆ। ਸੋ ਮੈਂ ਦੁਬਾਰਾ ਤੋਂ ਫਿਰ ਜਿੱਥੇ ਅਸੀਂ ਪਹਿਲਾਂ ਵੀ ਇਹ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਇਹ ਸ਼ਤਾਬਦੀ ਦੇ ਵਿੱਚ ਸਾਰੇ ਸੈਕਟ ਇਕੱਠੇ ਹੋ ਕੇ, ਕੋਈ ਵੀ ਸੈਕਟ ਵਾਂਝਾ ਨਾ ਰਹੇ, ਇਹਨੂੰ ਮਨਾਵੇ। ਤੇ ਅਸੀਂ ਆਪਣੇ ਤੌਰ ਤੇ ਵੀ ਯਤਨ ਕੀਤੇ ਉਹ ਆਰੰਭ ਕਿ ਹਾਈ ਡਿਗਨੇਟਰੀਜ਼ ਜਿਹੜੇ ਆ ਉਹਨਾਂ ਨੂੰ ਜਾ ਕੇ ਵੀ ਸੱਦੇ ਪੱਤਰ ਦਿਆਂਗੇ, ਤੇ ਇੱਕ ਉਹਨਾਂ ਦਾ ਵੀ ਇਹ ਫਰਜ਼ ਬਣਦਾ ਕਿ ਇਸ ਸ਼ਤਾਬਦੀ ਦੇ ਵਿੱਚ ਆਪਣਾ ਬਣਦਾ ਵੱਡਾ ਯੋਗਦਾਨ ਪਾਉਣ। ਸੋ ਇਹ ਮੁੱਖ ਤੌਰ ਤੇ ਅੱਜ ਦੀਆਂ ਸਾਡੀਆਂ ਸੀਗੀਆਂ। ਤੇ ਇੱਕ ਗੱਲ ਤੇ ਅੱਜ ਬਹੁਤ ਸਟ੍ਰੈਸ ਜਿਹੜਾ ਸਾਰਿਆਂ ਨੇ ਦਿੱਤਾ, ਉਹ ਸੀ ਬੰਦੀ ਸਿੰਘਾਂ ਦੀ ਰਿਹਾਈ। ਤੇ ਮੈਂ ਸਮਝਦਾ ਇਹ ਮੌਕਾ ਵੀ ਭਾਰਤ ਸਰਕਾਰ ਲਈ ਤੇ ਪੰਜਾਬ ਦੀ ਸਰਕਾਰ ਲਈ, ਪੰਜਾਬ ਦੀ ਸਰਕਾਰ ਜਿਹੜੀ ਦਿੱਲੀ ਦੇ ਵਿੱਚ ਭਾਈਵਾਲਾਂ ਦੀ ਪਾਰਟੀ ਜਿਹੜੀ ਆਪ ਪਾਰਟੀ ਸੀ, ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰ ਜਿਹੜਾ ਲਗਭਗ ਲੰਬੇ ਅਰਸੇ ਦਾ ਬੈਠਾ ਜੇਲ੍ਹ ਦੇ ਵਿੱਚ, ਉਹ ਇਹਨਾਂ ਦੇ ਵੱਸ ਸੀ ਗੱਲ। ਅੱਜ ਤਾਂ ਇਹ ਸ਼ਤਾਬਦੀਆਂ ਮਨਾਉਣ ਦੀਆਂ ਗੱਲਾਂ ਕਰ ਰਹੇ ਆ, ਤੇ ਪਹਿਲਾਂ ਇਹ ਦੱਸਣ ਵੀ ਇਹ ਜਿਹੜੇ ਬੰਦੀ ਸਿੰਘ ਬੈਠੇ ਇਹਨਾਂ ਲਈ ਕੀ ਕੀਤਾ। ਰੰਚਕ ਮਾਤਰ ਵੀ ਇਹ ਵੀ ਇੱਕ ਸਿੱਖ ਮੁੱਦਾ ਆ ਬਹੁਤ ਵੱਡਾ, ਕਿਉਂਕਿ ਉਹ ਨਿੱਜਲੇ ਨਹੀਂ ਅੰਦਰ ਗਏ, ਤੇ ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਤਿੰਨ ਵਾਰ ਸ਼੍ਰੀ ਕੇਜਰੀਵਾਲ ਸਾਹਿਬ ਨੇ ਉਹ ਰਿਜੈਕਟ ਕੀਤੀ, ਪੈਂਡਿੰਗ ਕਰਤੀ, ਤੇ ਅਖੀਰ ਜਿਹੜੇ ਅਖੀਰ ਆਈ ਤੇ ਫਿਰ ਰਿਜੈਕਟ ਕਰਕੇ ਲਾਂਭੇ ਮਾਰੀ। ਸੋ ਇੱਥੋਂ ਇਹ ਪੈਮਾਨਾ ਤੁਸੀਂ ਸਾਰਾ ਸਮਝ ਸਕਦੇ ਆ ਕਿ ਹਾਥੀ ਦੇ ਦੰਦ ਖਾਣੇ ਦੇ ਔਰ ਦਿਖਾਉਣੇ ਦੇ ਔਰ। ਸੋ ਮੈਂ ਉਚੇਚੇ ਤੌਰ ਤੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਅੱਜ ਪਹੁੰਚੇ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ
ਪ੍ਰਧਾਨ ਜੀ, ਰਾਜਸਥਾਨ
ਪ੍ਰਧਾਨ
ਇੱਕ ਇੱਕ ਬੇਨਤੀ ਮੇਰੀ, ਇੱਕ ਬੇਨਤੀ ਸੁਣ ਲਿਓ, ਉਹ ਰਹਿ ਗਈ ਸੀ, ਉਹ ਵੀ ਅੱਜ ਡਿਸਕਸ ਹੋਈ ਆ। ਉਹ ਸੀ ਕਿ ਪਿਛਲੇ ਸਾਲ ਵੀ ਇੱਕ ਸਾਡੀ ਬੇਟੀ ਰਾਜਸਥਾਨ ਪੇਪਰ ਦੇਣ ਗਈ ਸੀ ਐਡੀਸ਼ਨਲ ਸੈਸ਼ਨ ਜੱਜ ਦੇ, ਉਦੋਂ ਵੀ ਉਹ ਵਿਚਾਰੀ ਵਾਂਝੀ ਰਹਿ ਗਈ ਵੀ ਕਕਾਰ ਲਾਹ ਕੇ ਆ। ਉਹ ਗੁਰੂ ਦੀ ਸਿੱਖ ਸੀ, ਉਹਨੇ ਕਿਹਾ ਮੈਂ ਨਹੀਂ ਲਾਹੁਣੇ ਇਹ ਕਕਾਰ। ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਤੌਰ ਤੇ ਉਹਦੇ ਰਾਈਟ ਜਿਹੜੇ ਆ ਉਹਨੂੰ ਸਿੱਧੇ ਤੌਰ ਤੇ ਇਹ ਅਵਹੇਲਣਾ ਆ ਉਹਨਾਂ ਦੀ, ਉਹਨਾਂ ਆਪਣੇ ਕਨਸਟੀਟਿਊਸ਼ਨ ਰਾਈਟ ਦੀ। ਉਹ ਵਿਚਾਰੀ ਰਹਿ ਗਈ ਪਿਛਲੀ ਵਾਰੀ। ਅਸੀਂ ਫਿਰ ਸੁਪਰੀਮ ਕੋਰਟ ਨੂੰ ਮੂਵ ਹੋਏ, ਸੁਪਰੀਮ ਕੋਰਟ ਦੇ ਵਿੱਚੋਂ ਡਾਇਰੈਕਸ਼ਨ ਹੋਈ ਵੀ ਤੁਸੀਂ either you can file this petition before the Honorable Punjab and Haryana High Court or or you can move to the Jaipur High Court, Rajasthan High Court. ਸੋ ਉਹਦੇ ਲਈ ਸਾਡੇ ਯਤਨ ਹਾਲੇ ਉਹ ਵੀ ਜਾਰੀ ਆ, ਪਰ ਆ ਇੱਕ ਹੁਣ ਮੈਂ ਸਮਝਦਾ ਬਹੁਤ ਵੱਡੀ ਦੁਖਦਾਈ ਆ। ਦੁਖਦਾਈ ਇਸ ਕਰਕੇ ਆ ਕਿ ਜਿੱਲੇ ਤੁਸੀਂ ਪੇਪਰ ਪੜ੍ਹਾਉਣੇ ਆ ਉਸ ਲਈ ਉਹਦੇ ਵਿੱਚ ਕੋਈ ਡਾਇਰੈਕਸ਼ਨ ਹੀ ਦੇ ਦਿਓ ਫਿਰ ਤੁਸੀਂ ਵੀ ਤੁਹਾਡਾ ਸ੍ਰੀ ਸਾਹਿਬ ਦਾ ਸਾਈਜ਼ ਆ ਹੋਊਗਾ, ਕੜੇ ਦਾ ਸਾਈਜ਼ ਆ ਹੋਊ। ਇਹ ਸਾਡਾ ਤਾਂ ਰਾਈਟ ਆ, ਸਾਡਾ ਧਾਰਮਿਕ ਰਾਈਟ ਆ ਸੈਕਸ਼ਨ ਪੱਚੀ ਥੱਲੇ। ਤੇ ਫਿਰ ਉੱਥੇ ਜਾ ਕੇ ਜਿਹੜੇ ਜਲਾਲਤ ਹੁੰਦੀ ਆ ਤੇ ਜੇ ਬੱਚੀ ਉਹ ਸਿਲੈਕਟ ਹੋਣ ਵਾਲੀ ਸੀ, ਮੇਰਾ ਖਿਆਲ ਉਹਨੂੰ ਫਿਰ ਸਿੱਖ ਚਿਹਰੇ ਨੂੰ ਵਾਂਝੇ ਰੱਖਣ ਲਈ ਇਹ ਯਤਨ ਕੀਤੇ ਜਾ ਰਹੇ ਆ। ਕੀ ਇਹ ਕੋਈ ਮਜ਼ਾਕ ਨਹੀਂ ਹੋ ਰਿਹਾ ਸਿੱਖਾਂ ਦੇ ਨਾਲ? ਇਹ ਮੈਂ ਸਮਝਦਾ ਸਮੁੱਚੀ ਕੌਮ ਹੀ ਇਦਾਂ ਦੀਆਂ ਗੱਲਾਂ, ਸਾਡੇ ਤਾਂ ਅੱਜ ਬਦਕਿਸਮਤੀ ਆ, ਕੋਈ ਹੋਰ ਟੌਪਿਕ ਹੋ ਕੇ ਚੱਕ ਲੈਨੇ। ਅੱਜ ਜਿਹੜੀਆਂ ਵੱਡੀਆਂ ਜਥੇਬੰਦੀਆਂ ਜਿਹੜੇ ਕਹਿੰਦੇ ਅਸੀਂ ਪਹਿਰੇਦਾਰ ਹਾਂ, ਕੋਈ ਨਹੀਂ ਬੋਲ ਰਿਹਾ। ਇਹਨਾਂ ਕਾਮਨ ਮੁੱਦਿਆਂ ਦੇ ਉੱਤੇ ਤਾਂ ਗੱਲ ਕਰੋ ਨਾ, ਬੰਦੀ ਸਿੰਘਾਂ ਦੇ ਉੱਤੇ ਕਾਮਨ ਮੁੱਦਾ ਆ, ਤੇ ਜੇ ਇਹਦੇ ਚੱਕੇ ਚਕਾਏ ਬੋਲਣਾ ਆ, ਉਹ ਫਿਰ ਪਤਾ ਵੀ ਲੱਗ ਜਾਂਦਾ ਵੀ ਕੌਣ ਕਿਹਦੇ ਚ ਕੌਣ ਬੋਲਦਾ। ਸੋ ਇਹ ਵੀ ਅੱਜ ਜਿਹੜਾ ਆ ਸਾਡਾ ਬੈਠ ਕੇ ਡਿਸਕਸ ਹੋਇਆ ਇਹਦੇ ਲਈ, ਕਿਉਂਕਿ ਕਈ ਵਾਰੀ ਮੈਨੂੰ ਵੀ ਮਹਿਸੂਸ ਹੁੰਦਾ ਵੀ ਅਸੀਂ ਪ੍ਰੈਸ ਕਾਨਫਰੰਸ ਕਰ ਜਾਂਦੇ ਆ, ਬਿਆਨ ਦੇ ਦਿੰਦੇ, ਪਰ ਫਰੂਟਫੁਲ ਕੋਈ ਐਕਟ ਨਹੀਂ ਨਿਕਲਦਾ। ਹੁਣ ਅਸੀਂ ਇਹਦੇ ਲਈ ਯਤਨ ਕਰਾਂਗੇ ਵੀ ਇਹ ਆਪਾਂ ਲੜਾਈ ਜਿਹੜੀ ਆ ਕਿਸ ਢੰਗ ਨਾਲ ਲੜਦੇ ਆ। ਸੋ ਇਹਦੇ ਲਈ ਵੀ ਅੱਜ ਸਾਰਾ ਬੈਠ ਕੇ ਜਿਹੜਾ ਆ ਉਹ ਡਿਸਕਸ ਹੋਇਆ।
ਪ੍ਰਧਾਨ ਜੀ, ਤੁਸੀਂ ਤੁਸੀਂ ਵਕੀਲ ਵੀ ਹੋ, ਇਸ ਚੀਜ਼ ਨੂੰ ਲੈ ਕੇ ਕੋਈ ਐਸਾ ਪਹਿਲਾਂ ਤੋਂ ਤੈਅ ਹੈ ਕਿ ਜੇ ਫਲਾਈਟ 'ਤੇ ਜਾਣਾ ਤਾਂ ਕੀ ਸਾਈਜ਼ ਹੋਣਾ ਚਾਹੀਦਾ ਸ੍ਰੀ ਸਾਹਿਬ ਦਾ? ਉਹ ਇੱਕ ਵਾਰੀ ਕਲੀਅਰ ਵੀ ਕਰ ਦੇਣਾ ਚਾਹੀਦਾ ਤਾਂ ਕਿ
ਇਹ ਇਹ ਸਾਰਾ ਕੁਝ ਤੈਅ ਆ। ਛੇ ਇੰਚੀ ਤੱਕ ਸਾਡੇ ਤਾਂ ਮੇਰੇ ਖਿਆਲ ਨੌ ਇੰਚੀ ਤੱਕ ਆ। ਸ੍ਰੀ ਸਾਹਿਬ ਤੁਸੀਂ ਪਹਿਨ ਕੇ ਜਾ ਸਕਦੇ ਆ, ਕੜੇ ਦੀ ਕੋਈ ਮਨਾਹੀ ਨਹੀਂ ਗੀ, ਇਹ ਇਹਤਿਆਤਕ ਹੈਗੀਆਂ। ਪਰ ਸਮੇਂ-ਸਮੇਂ ਸਿਰ ਆ ਪਿੱਛੇ ਏਅਰਪੋਰਟ ਅਥਾਰਟੀ ਦੇ ਵਿੱਚ ਬੱਚੇ, ਮੈਂ ਆਇਆ ਉਦਣ ਆਪਣੇ ਬੰਗਲੌਰ ਤੋਂ, ਤੇ ਉਹ ਬੱਚਾ ਮੈਨੂੰ ਮਿਲਿਆ ਉੱਥੇ ਜਿਹੜਾ EMPLOYEE ਆ, ਇਹ ਮੈਂ ਸਮਝਦਾ ਇੱਕ ਪਤਾ ਨਹੀਂ ਕਿਹੜੇ ਪਾਸੇ ਨੂੰ ਆਪਾਂ ਕੌਮ ਵੀ ਕਈ ਵਾਰੀ, ਮੈਂ ਵੀ ਵਿੱਚ ਜ਼ਿੰਮੇਵਾਰ ਹਾਂ, ਕਿਉਂਕਿ ਵੱਡੀ ਜਥੇਬੰਦੀ ਜਿਹੜੀ ਸਿਰਮੌਰ ਜਥੇਬੰਦੀ ਉਹਦਾ ਪ੍ਰਧਾਨ ਆ, ਪਰ ਇਹ ਸਮੁੱਚਾ ਕੌਮ ਦੀ ਇੱਕ ਪੀੜਾ ਆ ਕਿ ਜਿਹੜੇ ਤੁਸੀਂ ਸਾਰਾ ਕੁਝ ਤੈਅ ਆ, ਕਨਸਟੀਟਿਊਸ਼ਨਲ ਰਾਈਟ ਆ, ਫਰੀਡਮ ਆਫ ਰਿਲੀਜਨ ਆ, ਤੇ ਸਿੱਖ ਇੱਕ ਧਰਮ ਆ ਵੱਡਾ, ਤੇ ਧਰਮ ਵੀ ਕਿਹੜਾ ਜਿਹੜਾ ਇਸ ਦੇਸ਼ ਨੂੰ ਹੋਂਦ ਚ ਲਿਆਉਣ ਵਾਲਾ। ਜੇ ਇਹ ਧਰਮ ਨਾ ਹੁੰਦਾ ਤਾਂ ਮੇਰਾ ਖਿਆਲ ਅੱਜ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਆਪਾਂ ਸ਼ਹੀਦੀ ਗੁਰਪੁਰਬ ਮਨਾ ਰਹੇ ਤਿੰਨ ਸੌ ਪੰਜਾਹ ਸਾਲਾਂ, ਤੇ ਸ਼ਾਇਦ ਇੱਥੇ ਮੁਸਲਮ ਹੀ ਸਾਰੇ ਹੁੰਦੇ।
ਪ੍ਰਧਾਨ ਜੀ, ਤੁਸੀਂ ਤਾਂ ਜ਼ਿੰਮੇਵਾਰ ਤਦ ਬਣਦੇ ਜੋ ਤੁਸੀਂ ਆਵਾਜ਼ ਨਾ ਚੁੱਕਦੇ ਹੋ।
ਪਰ ਕਿਉਂ ਆਪਦੀ ਇਹ ਘਟਨਾਵਾਂ?
ਤੁਸੀਂ ਆਵਾਜ਼ ਹਮੇਸ਼ਾ ਬੁਲੰਦ ਕੀਤੀ ਹੈ, ਪਰ ਸਰਕਾਰ।